ਅੱਧੀ ਰਾਤ ਨੂੰ ਅੰਮ੍ਰਿਤਸਰ ਚ ਹੋ ਗਿਆ ਵੱਡਾ ਵਾ*ਕਾ, ਲੋਕਾਂ ਨੂੰ ਪਈਆਂ ਭਾਜੜਾਂ, ਦੇਖੋ ਕਿਵੇਂ ਮਿੰਟਾਂ ਸਕਿੰਟਾਂ 'ਚ ਸੜ ਕੇ ਸਵਾਹ ਹੋ ਗਈ ਥਾਰ ਗੱਡੀ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਖਬਰ ਜਿਹੜੀ ਹੈ ਅੰਮ੍ਰਿਤਸਰ ਦੇ ਥਾਣਾ ਸਿਵਲ ਲਾਈਨ ਇਲਾਕੇ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਕਿ ਥਾਰ ਗੱਡੀ ਨੂੰ ਅਚਾਨਕ ਅੱਗ ਲੱਗ ਗਈ। ਅੱਗ ਦੇ ਭਾਂਬੜ ਮੱਚ ਗਏ ਤੇ ਦੇਖਦਿਆਂ ਹੀ ਦੇਖਦਿਆਂ ਗੱਡੀ ਜਿਹੜੀ ਹੈ ਮਿੰਟਾਂ ਸਕਿੰਟਾਂ ਦੇ ਵਿੱਚ ਸੜ ਕੇ ਰਾਖ ਹੋ ਚੁੱਕੀ ਹੈ। ਦੱਸਿਆ ਜਾ ਰਿਹਾ ਕਿ ਥਾਰ ਗੱਡੀ ਦਾ ਮਾਲਕ ਜੰਮੂ ਦਾ ਰਹਿਣ ਵਾਲਾ ਤੇ ਇਹ ਜੰਮੂ ਤੋਂ ਜਿਹੜਾ ਹੈ ਆਪਣੇ ਦੋਸਤਾਂ ਦੇ ਨਾਲ ਇੱਥੇ ਮੱਥਾ ਟੇਕਣ ਦੇ ਲਈ ਆਇਆ ਸੀ ਤੇ ਜਦੋਂ ਵਾਪਸ ਜਾਣ ਲੱਗਾ ਤਾਂ ਉਹਨਾਂ ਦੀ ਗੱਡੀ ਨੂੰ ਅਚਾਨਕ ਅੱਗ ਲੱਗ ਗਈ। ਅੱਗ ਦੇ ਨਾਲ ਭਾਂਬੜ ਮੱਚ ਗਏ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਸੜਕ ਦੇ ਵਿਚਕਾਰ ਹੈ ਜਿਹੜੀ ਥਾਰ ਗੱਡੀ ਨੂੰ ਅੱਗ ਲੱਗੀ ਹੋਈ ਹੈ। ਫਿਲਹਾਲ ਅੱਗ ਲੱਗਣ ਦੇ ਕਾਰਨਾਂ ਦਾ ਜਿਹੜਾ ਆ ਪਤਾ ਨਹੀਂ ਲੱਗ ਸਕਿਆ, ਪਰ ਮੌਕੇ ਤੇ ਪੁਲਿਸ ਅਧਿਕਾਰੀ ਪਹੁੰਚੇ ਨੇ, ਦਮਕਲ ਵਿਭਾਗ ਦੇ ਅਧਿਕਾਰੀ ਪਹੁੰਚੇ ਨੇ, ਜਿਨ੍ਹਾਂ ਦੇ ਵੱਲੋਂ ਅੱਗ ਤੇ ਕਾਬੂ ਪਾਇਆ ਗਿਆ। ਹਾਲਾਂਕਿ ਘਟਨਾ ਦੌਰਾਨ ਗਨੀਮਤ ਇਹ ਰਹੀ ਕਿ ਕੋਈ ਜਾਨੀ ਨੁਕਸਾਨ ਹੈ ਜਿਹੜਾ ਹੈ ਉਹ ਨਹੀਂ ਹੋਇਆ। ਆਓ ਇੱਕ ਵਾਰ ਰੁਖ ਕਰਦੇ ਹਾਂ ਵੀਡੀਓ ਦਾ।
ਹਾਂਜੀ ਭਾਈ, ਕੀ ਨਾਂ ਜੀ ਆਪਣਾ?
ਹਾਂਜੀ ਭਾਈ। ਭਾਈ ਸੰਜੀਵ ਕੁਮਾਰ ਹੈ ਮੇਰਾ ਨਾਮ। ਇੱਦਾਂ ਭਾਈ ਹਰਿਮੰਦਰ ਸਾਹਿਬ ਗਏ ਸੀ ਮੱਥਾ ਟੇਕਣ।
ਤੇ ਕਿੱਥੋਂ ਆ ਰਹੇ ਭਾਈ? ਤੇ ਕਿਹੜੀ ਜਗ੍ਹਾ ਤੋਂ ਆਏ ਸੀ?
ਭਾਈ ਜੰਮੂ ਤੋਂ ਆਏ।
ਠੀਕ ਹੈ।
ਹਾਂਜੀ।
ਤੇ ਭਾਈ, ਕੀ ਹੋਇਆ ਕੀ ਗੱਡੀ ਦੇ ਨਾਲ?
ਭਾਈ ਗੱਡੀ ਨੂੰ ਤੁਸੀਂ ਦੇਖ ਸਕਦੇ ਹੋ, ਅਸੀਂ ਤੇ ਤਿੰਨ ਜਣੇ ਜਾ ਰਹੇ ਸੀ, ਅ, ਜੰਮੂ ਨੂੰ ਜਾ ਰਹੇ ਸੀ, ਠੀਕ ਹੈ ਜੀ।
ਗੱਡੀ ਕਿਹੜੀ ਹੈਗੀ ਸੀ?
ਥਾਰ ਭਾਈ, ਥਾਰ।
ਤੇ ਅੱਗ ਕਿਵੇਂ ਲੱਗੀ, ਕਾਰਨ ਕੀ?
ਭਾਈ ਕਾਰਨ ਤੁਸੀਂ ਦੇਖ ਸਕਦੇ ਹੋ, ਗੱਡੀ ਤੇ ਨਵੀਂ ਆ, ਨਿਊ ਗੱਡੀ ਆ।
ਹਾਂਜੀ।
ਹੁਣ ਉਹਦਾ ਅਸੀਂ ਕਹਿ ਨਹੀਂ ਸਕਦੇ ਕਿਉਂਕਿ ਅਸੀਂ ਮਕੈਨੀਕਲ ਦੇ ਆਈ ਨਹੀਂ ਆ, ਇਹ ਸਾਨੂੰ ਪਤਾ ਨਹੀਂ ਇਸ ਚੀਜ਼ ਦਾ ਕਿ ਕਿੱਦਾਂ ਅੱਗ ਲੱਗੀ ਆ, ਹਨਾ। ਅਸੀਂ ਤੇ ਜਾ ਰਹੇ ਤਿੰਨ ਜਣੇ ਸਵਾਰ ਹੋ ਕੇ ਜਾ ਰਹੇ ਸੀ, ਅਸੀਂ ਆਪਣੀ ਜਾਨ ਬੜੀ ਮੁਸ਼ਕਲ ਨਾਲ ਜਾ ਕੇ ਨਿਕਲੇ ਆ ਬਾਹਰ, ਹਨਾ। ਤੇ ਆ ਆਪਾਂ ਇਹ ਦੇਖ ਸਕਦੇ ਹਾਂ ਕਿ ਅਗਰ ਅਸੀਂ ਮੁੜੇ ਖੁੜੇ ਸੀ ਤੇ ਬਾਹਰ ਨਿਕਲ ਗਏ, ਅਗਰ ਸਾਡੇ ਨਾਲ ਫੈਮਿਲੀ ਹੁੰਦੀ ਤੇ ਭਾਈ ਔਖਾ ਹੀ, ਬਚਾਅ ਔਖਾ ਹੀ ਫੈਮਿਲੀ ਦਾ।
ਕਿਸੇ ਤਰ੍ਹਾਂ ਦਾ ਕੋਈ ਜਾਨੀ ਨੁਕਸਾਨ ਤੇ ਨਹੀਂ ਆਇਆ?
ਭਾਈ ਜਾਨੀ ਨੁਕਸਾਨ ਆਪਾਂ ਬਚ ਗਏ ਆ, ਆਪਾਂ ਨਿਕਲ ਗਏ ਆ, ਅਸੀਂ ਮੁੜੇ ਖੁੜੇ ਸੀ ਥੋੜੀ।
ਪਰ ਗੱਡੀ ਖਤਮ ਹੋ ਗਈ ਪੂਰੀ।
ਗੱਡੀ ਭਾਈ ਤੁਹਾਡੇ ਸਾਹਮਣੇ ਹੀ ਆ, ਉਹ ਦੇਖ ਸਕਦੇ ਹੋ ਤੁਸੀਂ, ਲਾਈਵ ਚੱਲ ਰਿਹਾ, ਉਹ ਇੱਥੇ ਪੂਰੀ ਜਨਤਾ ਦੇਖ ਰਹੀ ਹੈ ਭਾਈ, ਹਨਾ।
ਜੀ ਸਰ, ਇਹ ਕਿਹੜੀ ਜਗ੍ਹਾ ਤੇ ਅੱਗ ਲੱਗੀ ਹੈ?
ਇਹ ਕੰਪਨੀ ਬਾਗ ਦੀ ਬਾਹਰਲੀ ਸਾਈਡ ਤੇ ਆ, ਸਿਵਲ ਹਸਪੀਟਲ ਵਾਲੀ ਸਾਈਡ ਤੇ।
ਹਾਂਜੀ। ਤੇ ਕੀ?
ਇਹ ਰਿਸ਼ੀ ਕਿਸ਼ੋਰ ਕੋਈ ਵਾ- ਵਿਅਕਤੀ ਹੈ, ਇਹ ਜੰਮੂ ਤੋਂ ਰਹਿਣ ਵਾਲਾ।
ਹਾਂਜੀ।
ਇਹ ਆਪਣੇ ਇੱਥੇ ਆਇਆ ਸੀ ਮੱਥਾ ਟੇਕਣ ਵਾਸਤੇ, ਆਇਆ, ਤਿੰਨ ਜਣੇ ਸੀ। ਇਹ ਵਾਪਸ ਜਾ ਰਹੇ ਸੀ ਤਾਂ ਅੱਗੋਂ ਕੋਈ ਸਰਕਟ, ਫਾਇਰ ਬ੍ਰਿਗੇਡ ਦੋ ਗੱਡੀਆਂ ਡਈਆਂ ਨੇ ਅੱਗ ਬੁਝਾਉਣ।
ਫਾਇਰ ਬ੍ਰਿਗੇਡ ਆ ਗਈ ਮੌਕੇ ਤੇ? ਕਿਸੇ ਤਰ੍ਹਾਂ ਦਾ ਕੋਈ ਜਾਨੀ ਨੁਕਸਾਨ ਤੇ ਨਹੀਂ ਹੋਇਆ?
ਨਹੀਂ, ਜਾਨੀ ਨੁਕਸਾਨ ਕੋਈ ਨਹੀਂ, ਮਾਲੀ ਨੁਕਸਾਨ ਹੋਇਆ, ਗੱਡੀ ਸੜ ਗਈ ਉਹਦੀ।
ਗੱਡੀ ਕਿਹੜੀ ਹੈਗੀ ਸੀ ਇਹ?
ਇਹ ਥਾਰ ਗੱਡੀ ਸੀ, ਥਾਰ ਥਾਰ ਹਾਂ, ਓਕੇ।
ਥਾਰ ਗੱਡੀ ਸੀ। ਠੀਕ ਹੈ ਸਰ।
ਅੱਧੀ ਰਾਤ ਨੂੰ ਅੰਮ੍ਰਿਤਸਰ ਚ ਹੋ ਗਿਆ ਵੱਡਾ ਵਾ*ਕਾ, ਲੋਕਾਂ ਨੂੰ ਪਈਆਂ ਭਾਜੜਾਂ, ਦੇਖੋ ਕਿਵੇਂ ਮਿੰਟਾਂ ਸਕਿੰਟਾਂ 'ਚ ਸੜ ਕੇ ਸਵਾਹ ਹੋ ਗਈ ਥਾਰ ਗੱਡੀ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਖਬਰ ਜਿਹੜੀ ਹੈ ਅੰਮ੍ਰਿਤਸਰ ਦੇ ਥਾਣਾ ਸਿਵਲ ਲਾਈਨ ਇਲਾਕੇ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਕਿ ਥਾਰ ਗੱਡੀ ਨੂੰ ਅਚਾਨਕ ਅੱਗ ਲੱਗ ਗਈ। ਅੱਗ ਦੇ ਭਾਂਬੜ ਮੱਚ ਗਏ ਤੇ ਦੇਖਦਿਆਂ ਹੀ ਦੇਖਦਿਆਂ ਗੱਡੀ ਜਿਹੜੀ ਹੈ ਮਿੰਟਾਂ ਸਕਿੰਟਾਂ ਦੇ ਵਿੱਚ ਸੜ ਕੇ ਰਾਖ ਹੋ ਚੁੱਕੀ ਹੈ। ਦੱਸਿਆ ਜਾ ਰਿਹਾ ਕਿ ਥਾਰ ਗੱਡੀ ਦਾ ਮਾਲਕ ਜੰਮੂ ਦਾ ਰਹਿਣ ਵਾਲਾ ਤੇ ਇਹ ਜੰਮੂ ਤੋਂ ਜਿਹੜਾ ਹੈ ਆਪਣੇ ਦੋਸਤਾਂ ਦੇ ਨਾਲ ਇੱਥੇ ਮੱਥਾ ਟੇਕਣ ਦੇ ਲਈ ਆਇਆ ਸੀ ਤੇ ਜਦੋਂ ਵਾਪਸ ਜਾਣ ਲੱਗਾ ਤਾਂ ਉਹਨਾਂ ਦੀ ਗੱਡੀ ਨੂੰ ਅਚਾਨਕ ਅੱਗ ਲੱਗ ਗਈ। ਅੱਗ ਦੇ ਨਾਲ ਭਾਂਬੜ ਮਚ ਗਏ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਸੜਕ ਦੇ ਵਿਚਕਾਰ ਹੈ ਜਿਹੜੀ ਥਾਰ ਗੱਡੀ ਨੂੰ ਅੱਗ ਲੱਗੀ ਹੋਈ ਹੈ। ਫਿਲਹਾਲ ਅੱਗ ਲੱਗਣ ਦੇ ਕਾਰਨਾਂ ਦਾ ਜਿਹੜਾ ਆ ਪਤਾ ਨਹੀਂ ਲੱਗ ਸਕਿਆ, ਪਰ ਮੌਕੇ ਤੇ police ਅਧਿਕਾਰੀ ਪਹੁੰਚੇ ਨੇ, ਦਮਕਲ ਵਿਭਾਗ ਦੇ ਅਧਿਕਾਰੀ ਪਹੁੰਚੇ ਨੇ, ਜਿਨ੍ਹਾਂ ਦੇ ਵੱਲੋਂ ਅੱਗ ਤੇ ਕਾਬੂ ਪਾਇਆ ਗਿਆ। ਹਾਲਾਂਕਿ ਘਟਨਾ ਦੌਰਾਨ ਗਨੀਮਤ ਇਹ ਰਹੀ ਕਿ ਕੋਈ ਜਾਨੀ ਨੁਕਸਾਨ ਹੈ ਜਿਹੜਾ ਹੈ ਉਹ ਨਹੀਂ ਹੋਇਆ। ਆਓ ਇੱਕ ਵਾਰ ਰੁਖ ਕਰਦੇ ਹਾਂ ਵੀਡੀਓ ਦਾ।
ਹਾਂਜੀ ਭਾਈ, ਕੀ ਨਾਂ ਜੀ ਆਪਣਾ?
ਹਾਂਜੀ ਭਾਈ। ਭਾਈ ਸੰਜੀਵ ਕੁਮਾਰ ਹੈ ਮੇਰਾ ਨਾਮ। ਇੱਦਾਂ ਭਾਈ ਹਰਿਮੰਦਰ ਸਾਹਿਬ ਗਏ ਸੀ ਮੱਥਾ ਟੇਕਣ।
ਤੇ ਕਿੱਥੋਂ ਆ ਰਹੇ ਭਾਈ? ਤੇ ਕਿਹੜੀ ਜਗ੍ਹਾ ਤੋਂ ਆਏ ਸੀ?
ਭਾਈ ਜੰਮੂ ਤੋਂ ਆਏ।
ਠੀਕ ਹੈ।
ਹਾਂਜੀ
ਤੇ ਭਾਈ, ਕੀ ਹੋਇਆ ਕੀ ਗੱਡੀ ਦੇ ਨਾਲ?
ਭਾਈ, ਗੱਡੀ ਨੂੰ ਤੁਸੀਂ ਦੇਖ ਸਕਦੇ ਹੋ, ਅਸੀਂ ਤੇ ਤਿੰਨ ਜਣੇ ਜਾ ਰਹੇ ਸੀ, ਅ, ਜੰਮੂ ਨੂੰ ਜਾ ਰਹੇ ਸੀ, ਠੀਕ ਹੈ ਜੀ।
ਗੱਡੀ ਕਿਹੜੀ ਹੈਗੀ ਸੀ?
ਥਾਰ ਭਾਈ, ਥਾਰ।
ਤੇ ਅੱਗ ਕਿਵੇਂ ਲੱਗੀ, ਕਾਰਨ ਕੀ?
ਭਾਈ ਕਾਰਨ ਤੁਸੀਂ ਦੇਖ ਸਕਦੇ ਹੋ, ਗੱਡੀ ਤੇ ਨਵੀਂ ਆ, ਨਿਊ ਗੱਡੀ ਆ।
ਹਾਂਜੀ।
ਹੁਣ ਉਹਦਾ ਅਸੀਂ ਕਹਿ ਨਹੀਂ ਸਕਦੇ ਕਿਉਂਕਿ ਅਸੀਂ ਮਕੈਨੀਕਲ ਦੇ ਆਈ ਨਹੀਂ ਆ। ਇਹ ਸਾਨੂੰ ਪਤਾ ਨਹੀਂ ਇਸ ਚੀਜ਼ ਦਾ ਕਿ ਕਿੱਦਾਂ ਅੱਗ ਲੱਗੀ ਆ, ਹਨਾ। ਅਸੀਂ ਤੇ ਜਾ ਰਹੇ, ਤਿੰਨ ਜਣੇ ਸਵਾਰ ਹੋ ਕੇ ਜਾ ਰਹੇ ਸੀ, ਅਸੀਂ ਆਪਣੀ ਜਾਨ ਬੜੀ ਮੁਸ਼ਕਲ ਨਾਲ ਜਾ ਕੇ ਨਿਕਲੇ ਆ ਬਾਹਰ, ਹਨਾ। ਤੇ ਆ ਆਪਾਂ ਇਹ ਦੇਖ ਸਕਦੇ ਹਾਂ ਕਿ ਅਗਰ ਅਸੀਂ ਮੁੜੇ ਖੁੜੇ ਸੀ ਤਾਂ ਬਾਹਰ ਨਿਕਲ ਗਏ, ਅਗਰ ਸਾਡੇ ਨਾਲ ਫੈਮਿਲੀ ਹੁੰਦੀ ਤੇ ਭਾਈ ਔਖਾ ਹੀ ਬਚਾਅ, ਔਖਾ ਹੀ ਫੈਮਿਲੀ ਦਾ।
ਕਿਸੇ ਤਰ੍ਹਾਂ ਦਾ ਕੋਈ ਜਾਨੀ ਨੁਕਸਾਨ ਤੇ ਨਹੀਂ ਆਇਆ?
ਭਾਈ ਜਾਨੀ ਨੁਕਸਾਨ ਆਪਾਂ ਬਚ ਗਏ ਆ, ਆਪਾਂ ਨਿਕਲ ਗਏ ਆ, ਅਸੀਂ ਮੁੜੇ ਖੁੜੇ ਸੀ ਥੋੜੀ।
ਪਰ ਗੱਡੀ ਖਤਮ ਹੋ ਗਈ ਪੂਰੀ?
ਗੱਡੀ ਭਾਈ ਤੁਹਾਡੇ ਸਾਹਮਣੇ ਹੀ ਆ, ਉਹ ਦੇਖ ਸਕਦੇ ਹੋ ਤੁਸੀਂ, ਲਾਈਵ ਚੱਲ ਰਿਹਾ, ਉਹ ਇੱਥੇ ਪੂਰੀ ਜਨਤਾ ਦੇਖ ਰਹੀ ਹੈ ਭਾਈ।
ਜੀ ਸਰ, ਇਹ ਕਿਹੜੀ ਜਗ੍ਹਾ ਤੇ ਅੱਗ ਲੱਗੀ ਹੈ?
ਇਹ ਕੰਪਨੀ ਬਾਗ ਦੀ ਬਾਹਰਲੀ ਸਾਈਡ ਤੇ ਆ, ਸਿਵਲ ਹਸਪੀਟਲ ਵਾਲੀ ਸਾਈਡ ਤੇ।
ਹਾਂਜੀ। ਤੇ ਕੀ?
ਇਹ ਰਿਸ਼ੀ ਕਿਸ਼ੋਰ ਕੋਈ ਵਾ- ਵਿਅਕਤੀ ਹੈ।
ਹਾਂਜੀ।
ਇਹ ਜੰਮੂ ਤੋਂ ਰਹਿਣ ਵਾਲਾ। ਇਹ ਆਪਣੇ ਇੱਥੇ ਆਇਆ ਸੀ ਮੱਥਾ ਟੇਕਣ ਵਾਸਤੇ ਆਇਆ, ਤਿੰਨ ਜਣੇ ਸੀ। ਇਹ ਵਾਪਸ ਜਾ ਰਹੇ ਸੀ ਤਾਂ ਅੱਗੋਂ ਕੋਈ ਸਰਕਟ, ਫਾਇਰ ਬ੍ਰਿਗੇਡ ਦੋ ਗੱਡੀਆਂ ਡਈਆਂ ਨੇ ਅੱਗ ਬੁਝਾਉਣ।
ਫਾਇਰ ਬ੍ਰਿਗੇਡ ਆ ਗਈ ਮੌਕੇ ਤੇ? ਕਿਸੇ ਤਰ੍ਹਾਂ ਦਾ ਕੋਈ ਜਾਨੀ ਨੁਕਸਾਨ ਤੇ ਨਹੀਂ ਆਇਆ?
ਨਹੀਂ, ਜਾਨੀ ਨੁਕਸਾਨ ਕੋਈ ਨਹੀਂ, ਮਾਲੀ ਨੁਕਸਾਨ ਹੋਇਆ, ਗੱਡੀ ਸੜ ਗਈ ਉਹਦੀ।
ਗੱਡੀ ਕਿਹੜੀ ਹੈਗੀ ਸੀ ਇਹ?
ਇਹ ਥਾਰ ਗੱਡੀ ਸੀ, ਥਾਰ ਥਾਰ ਹਾਂ, ਓਕੇ।
ਥਾਰ ਗੱਡੀ ਸੀ। ਠੀਕ ਹੈ ਸਰ।